ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru cloth house and boutique Budhlada ਵੱਲੋਂ। ਅੱਜ ਫਿਰ ਅਸੀਂ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਅੱਜ ਦੀ ਜਿਹੜੀ ਸਾਡੀ ਕਲੈਕਸ਼ਨ ਰਹਿਣ ਵਾਲੀ ਹੈ, ਉਹ ਬੁਟੀਕ ਵਰਕ ਦੇ ਸੂਟ ਵੀ ਰਹਿਣਗੇ ਤੇ ਨਾਲ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਆਫਰ ਦੇ ਵਿੱਚ BRASSO ਦੇ ਸੂਟ। ਬਹੁਤ ਹੀ ਪਿਆਰੇ ਜਿਹੇ ਸੂਟ ਰਹਿਣ ਵਾਲੇ ਆ BRASSO ਦੇ ਤੇ ਪ੍ਰਾਈਸ ਵੀ ਬਿਲਕੁਲ ਜੈਨੂਅਨ ਜੀ ਲੈ ਕੇ ਆਏ ਆ ਜੀ ਅਸੀਂ, ਤੇ ਤੁਹਾਨੂੰ ਸੂਟ ਵੀ ਬਹੁਤ ਜ਼ਿਆਦਾ ਪਸੰਦ ਆਉਣਗੇ, ਚੈੱਕ ਕਰ ਸਕਦੇ ਹੋ ਜੀ। ਪਹਿਲਾ ਸੂਟ ਚੈੱਕ ਕਰੋ ਜੀ, ਇਹ ਅਸੀਂ ਲੈ ਕੇ ਆਏ ਤੁਹਾਡੇ ਵਾਸਤੇ ਬੁਟੀਕ ਵਰਕ ਦੇ ਸੂਟ। ਸਟਾਫ ਰਹਿਣ ਵਾਲਾ ਬਿਲਕੁਲ ਪਿਓਰ ਕੈਮਰਿਕ, ਠੀਕ ਹੈ ਜੀ, ਬਿਲਕੁਲ ਪਿਓਰ ਕੈਮਰਿਕ ਸੌਫਟ ਵਾਲਾ ਸਟਾਫ ਰਹਿਣ ਵਾਲਾ, ਕੋਈ ਵੀ ਐਦਾਂ ਦਾ ਮਿਕਸ ਵਾਲਾ ਸਟਾਫ ਨਹੀਂ ਹੈਗਾ, ਬਿਲਕੁਲ ਪਿਓਰ ਕੈਮਰਿਕ ਸਟਾਫ ਰਹੂਗਾ। ਚੈੱਕ ਕਰੋ ਜੀ, ਬੜਾ ਪਿਆਰਾ ਜਿਹਾ ਸੂਟ ਹੈ, ਦੋ ਪੈਨਲਸ ਜਾ ਰਹੇ ਆ, ਲੈਂਥ ਜਿੰਨੀ ਮਰਜ਼ੀ ਤੁਸੀਂ ਰੱਖ ਸਕਦੇ ਹੋ, ਬਹੁਤ ਪਿਆਰਾ ਸੂਟ ਹੈ ਤੇ ਲਾਈਟ ਜਿਹਾ ਫਰੋਜੀ ਸ਼ੇਡ ਰਹੂਗਾ। ਬਾਜ਼ੂ ਵੀ ਇਹਦੀਆਂ ਬੜੀਆਂ ਸੋਹਣੀਆਂ ਜਿਹੀਆਂ ਰੈਡੀ ਹੋਈਆਂ ਵੀ ਆ, ਤੁਹਾਨੂੰ ਬਾਜ਼ੂ ਵੀ ਦਿਖਾਵਾਂਗੇ ਇਹ ਵਾਲੇ ਸੂਟ ਦੀਆਂ। ਦੇਖੋ ਜੀ, ਇਹ ਵਾਲੀਆਂ ਰਹਿਣਗੀਆਂ ਇਹਦੀਆਂ ਬਾਜ਼ੂ, ਦੇਖੋ ਪੂਰੀਆਂ ਫੁੱਲ ਹੈਵੀ ਬਾਜ਼ੂ ਰੈਡੀ ਆ ਜੀ ਇਹਦੀਆਂ, ਚੈੱਕ ਕਰ ਸਕਦੇ ਹੋ ਤੁਸੀਂ, ਫੁੱਲ ਹੈਵੀ ਬਾਜ਼ੂ ਰੈਡੀ ਆ। ਤੇ ਸ਼ਰਟ ਤੁਸੀਂ ਦੇਖ ਸਕਦੇ ਹੋ, ਬਹੁਤ ਪਿਆਰੀ ਜੀ ਸ਼ਰਟ ਰੈਡੀ ਆ। ਪ੍ਰਾਈਸ ਸਿਰਫ ਲੈ ਕੇ ਆਏ ਆ 650, 650 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਬਹੁਤ ਪਿਆਰੇ ਪਿਆਰੇ ਸੂਟ ਰਹਿਣ ਵਾਲੇ ਆ ਜੀ। ਅਗਲਾ ਸੂਟ ਚੈੱਕ ਕਰੋ ਜੀ, ਇਹ ਵੀ ਬੜਾ ਪਿਆਰਾ ਜਿਹਾ ਸੂਟ ਰਹਿਣ ਵਾਲਾ, ਲਾਈਟ ਜਿਹਾ ਸਕਾਈ ਬਲੂ ਕਲਰ ਰਹਿਣ ਵਾਲਾ ਜੀ। ਇਹ ਸਾਰੇ ਲਾਈਟ ਸ਼ੇਡ ਵਿੱਚ ਲੈ ਕੇ ਆਏ ਆ। ਦੇਖੋ ਜੀ, ਇਸ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ ਅਸੀਂ BRASSO ਦੇ ਸੂਟ ਵੀ, ਚੈੱਕ ਕਰੋ। ਦੇਖੋ ਜੀ, ਇਹ ਲਾਈਟ ਜਿਹਾ ਸਕਾਈ ਬਲੂ ਸ਼ੇਡ ਹੈ, ਦੇਖੋ ਕਲਰ ਦੇਖੋ ਜੀ ਕਿੰਨਾ ਪਿਆਰਾ ਤੇ ਵਰਕ ਵੀ ਤੁਸੀਂ ਬਹੁਤ ਪਿਆਰਾ ਜਿਹਾ ਤੇ ਰਹਿਣ ਵਾਲਾ। ਸਿਰਫ ਪ੍ਰਾਈਸ ਰਹਿਣੀ ਹੈ 650 ਦੇ ਵਿੱਚ, ਠੀਕ ਹੈ ਜੀ। ਇਹ ਵਾਲੀ ਰਹੂਗੀ ਨਾਲ ਬਾਜ਼ੂ, ਦੇਖੋ ਆਲ ਓਵਰ ਸੂਟ ਰਹਿਣ ਵਾਲਾ, ਇਹ ਵਾਲੀਆਂ ਰਹਿਣ ਵਾਲੀਆਂ ਇਹਨਾਂ ਦੀਆਂ ਬਾਜ਼ੂ ਬਹੁਤ ਹੀ ਪਿਆਰੀਆਂ ਜੀਆਂ ਬਾਜ਼ੂ ਬਣੀਆਂ ਹੋਈਆਂ ਤੇ ਪ੍ਰਾਈਸ ਸਿਰਫ ਰਹੂਗੀ 650 ਦੀ, ਠੀਕ ਹੈ ਜੀ। ਦੂਸਰਾ ਕਲਰ ਚੈੱਕ ਕਰੋ ਜੀ ਇਹਦੇ ਵਿੱਚ, ਦੇਖੋ ਜੀ ਇਹ ਵੀ ਕਲਰ ਬੜਾ ਪਿਆਰਾ ਜੀ। ਇਹ ਵਾਲਾ ਕਲਰ ਚੈੱਕ ਕਰੋ, ਇਹ ਲਾਈਟ ਜਿਹਾ ਪੈਰਟ ਸ਼ੇਡ ਹੈ, ਪਰ ਕੈਮਰੇ ਵਿੱਚ ਥੋੜਾ ਜਿਹਾ ਕਲਰ ਆ ਰਿਹਾ ਡਾਰਕ, ਪਰ ਬਿਲਕੁਲ ਲਾਈਟ ਸ਼ੇਡ ਹੈ ਜੀ, ਲਾਈਟ। ਇਹ ਵਾਲੀਆਂ ਰਹਿਣਗੀਆਂ ਫੁੱਲ ਹੈਵੀ ਬਾਜ਼ੂ ਤੇ ਪ੍ਰਾਈਸ ਸਿਰਫ ਰਹਿਣਗੀਆਂ 650, ਪਿਓਰ ਕੈਮਰਿਕ ਸਟਾਫ ਰਹੂਗਾ ਜੀ, ਠੀਕ ਹੈ ਜੀ। ਪਿਓਰ ਕੈਮਰਿਕ ਸਟਾਫ, ਕਾਟਨ ਦਾ ਸਟਾਫ ਹੈ, ਕੋਈ ਮਿਕਸ ਵਾਲਾ ਸਟਾਫ ਨਹੀਂ ਰਹਿਣ ਵਾਲਾ। ਕਲਰ ਚੈੱਕ ਕਰੀ ਚੱਲੋ ਜੀ, ਬਹੁਤ ਪਿਆਰੇ ਜਿਹੇ ਕਲਰ ਲੈ ਕੇ ਆਏ ਤੁਹਾਡੇ ਵਾਸਤੇ। ਇਹ ਵਾਲਾ ਕਲਰ ਚੈੱਕ ਕਰੋ, ਦੇਖੋ ਜੀ, ਇਹ ਵੀ ਲਾਈਟ ਜੀ ਸ਼ੇਡ ਵਿੱਚ ਰਹਿਣ ਵਾਲਾ ਹੈ, ਬਿਲਕੁਲ ਪਿਓਰ ਕੈਮਰਿਕ ਸਟਾਫ ਰਹੂਗਾ। ਆ ਠੀਕ ਚੈੱਕ ਕਰ ਸਕਦੇ ਹੋ, ਬਿਲਕੁਲ ਪਿਓਰ ਕੈਮਰਿਕ ਸਟਾਫ ਰਹਿਣ ਵਾਲਾ ਤੇ ਫੁੱਲ ਹੈਵੀ ਇਹਦੀਆਂ ਬਾਜ਼ੂ ਰਹਿਣ ਵਾਲੀਆਂ, ਠੀਕ ਹੈ ਜੀ। ਚੈੱਕ ਕਰੋ, ਪ੍ਰਾਈਸ 650 ਰੁਪਏ ਰਹੂਗਾ ਜੀ। ਇੱਕ ਇਹ ਵਾਲਾ ਕਲਰ ਆਊਗਾ ਇਹਦੇ ਵਿੱਚ, ਇਹ ਮੰਡਾਲ ਕਾਟਨ ਦੇ ਉੱਪਰ ਹੈ। ਦੇਖੋ ਜੀ, ਇਹਦੀ ਡਿਜ਼ਾਈਨਿੰਗ ਹੈਗੀ ਹੈ ਇਦਾਂ ਦੀ। ਦੇਖੋ ਜੀ, ਇਹਦੇ ਉੱਪਰ ਨੈਕ ਬਣਨਾ ਜੀ। ਠੀਕ ਹੈ ਜੀ, ਇੱਥੇ ਇਹਦਾ ਨੈਕ ਰੈਡੀ ਹੋਣਾ। ਇਹ ਨੈਕ ਤੇ ਫਲਾਵਰ ਬਣਿਆ ਹੋਇਆ, ਇਹ ਨੀਚੇ ਘੇਰੇ ਤੇ ਦੋ ਫਲਾਵਰ ਬਣੇ ਹੋਏ ਆ, ਦੇਖ ਸਕਦੇ ਹੋ। ਡਿਫਰੈਂਟ ਜਿਹੀ ਡਿਜ਼ਾਈਨਿੰਗ ਰਹਿਣ ਵਾਲੀ ਇਹ ਵਾਲੇ ਸੂਟ ਦੀ, ਚੈੱਕ ਕਰ ਸਕਦੇ ਹੋ ਤੇ ਫਿਨਿਸ਼ਿੰਗ ਵੀ ਤੁਸੀਂ ਦੇਖ ਸਕਦੇ ਹੋ ਵਰਕ ਦੀ। ਬਾਜ਼ੂ ਵੀ ਬਹੁਤ ਸੋਹਣੀਆਂ ਰੈਡੀ ਹੈ ਜੀ ਇਹਦੀਆਂ, ਚੈੱਕ ਕਰੋ ਜੀ। ਇਹ ਵਾਲੀਆਂ ਆਉਣਗੀਆਂ ਬਾਜ਼ੂ। ਪ੍ਰਾਈਸ ਸਿਰਫ 650। ਇੱਕ ਇਹ ਵਾਲਾ ਦੇਖੋ ਜੀ, ਇਹ ਮਸਲੀਨ ਸਟੱਫ ਦੇ ਵਿੱਚ ਰਹੂਗਾ ਜੀ, ਬਿਲਕੁਲ ਸੌਫਟ ਵਾਲੀ ਮਸਲੀਨ ਰਹਿਣ ਵਾਲੀ ਹੈ। ਨੈਕ ਬਣਿਆ ਹੋਇਆ ਜੀ, ਠੀਕ ਹੈ ਜੀ। ਇਹਦੀਆਂ ਬਣੀਆਂ ਹੋਈਆਂ ਬਾਜ਼ੂ ਦੇਖ ਸਕਦੇ ਹੋ ਤੁਸੀਂ। ਇਹ ਵਾਲੀਆਂ ਇਹਦੀਆਂ ਬਾਜ਼ੂ ਆ ਤੇ ਸਲਵਾਰ ਦੀ ਮੂਰੀ ਤੇ ਵਰਕ ਆਉਣਾ। ਠੀਕ ਹੈ ਜੀ, ਸਲਵਾਰ ਦੀ ਮੂਰੀ ਤੇ ਵਰਕ ਆਊਗਾ ਤੇ ਬਾਜ਼ੂ ਵੀ ਰੈਡੀ ਹੈ ਤੇ ਨੈਕ ਰੈਡੀ ਆ। ਪ੍ਰਾਈਸ ਰਹੂਗੀ 700 ਰੁਪਏ। ਹਾਂਜੀ, ਇਹ ਵਾਲਾ ਸੂਟ ਚੈੱਕ ਕਰੋ ਜੀ। ਇਹ ਸਾਡੇ ਕੋਲੇ ਕਿਸੇ ਕਸਟਮਰ ਦਾ ਸੂਟ ਰੈਡੀ ਹੋਇਆ। ਇਹ ਵਾਲਾ ਜਿਹੜਾ ਸੂਟ ਹੈ, ਇਹ ਰਹਿਣ ਵਾਲਾ ਜੀ ਸਟੱਫ ਜਿਹੜਾ ਇਹ ਰਹੂਗਾ ਜੀ, ਇਹ ਰਹੂਗਾ ਜੀ ਗਲਾਸ ਸਿਲਕ। ਠੀਕ ਹੈ ਜੀ, ਗਲਾਸ ਸਿਲਕ ਦੇ ਵਿੱਚ ਰੈਡੀ ਹੋਇਆ, ਸੇਮ ਡਿਜ਼ਾਈਨਿੰਗ ਹੈ। ਦੇਖੋ, ਨੈਕ ਬੜਾ ਸੋਹਣਾ ਜਿਹਾ ਬਣਿਆ ਹੋਇਆ, ਨੀਚੇ ਘੇਰਾ ਬੜਾ ਸੋਹਣਾ ਜਿਹਾ, ਫਿਨਿਸ਼ਿੰਗ ਪੱਟੀ ਲੱਗੀ ਹੋਈ ਹੈ ਤੇ ਇਹ ਵਾਲਾ ਇਹਦੇ ਨਾਲ ਪਲਾਜ਼ੋ ਰੈਡੀ ਹੋਇਆ ਜੀ, ਪੈਂਟ ਪਲਾਜ਼ੋ ਆ ਜੀ, ਦੇਖ ਸਕਦੇ ਹੋ ਤੁਸੀਂ। ਠੀਕ ਹੈ ਜੀ, ਇਹ ਪੈਂਟ ਪਲਾਜ਼ੋ ਰਹੂਗਾ। ਉਹਨਾਂ ਨੇ ਮੂਰੀ ਉੱਪਰ ਆਪਣਾ ਇਹ ਡਿਜ਼ਾਈਨ ਲੈ ਕੇ ਆਂਦਾ ਪੈਂਟ ਪਲਾਜ਼ੋ ਦਾ। ਸੇਮ ਸਾਡੇ ਕੋਲ ਦੋ ਸੂਟ ਅਵੇਲੇਬਲ ਹੈ ਜੀ ਇਦਾਂ ਦੇ, ਬਿਲਕੁਲ ਜੈਨੂਅਲ ਜੀ ਪ੍ਰਾਈਸ ਤੇ, ਜੇਕਰ ਤੁਸੀਂ ਲੈਣਾ ਚਾਹੁੰਦੇ ਹੋ। ਦੇਖੋ ਜੀ, ਇੱਕ ਇਹ ਵਾਲਾ ਸੂਟ ਪਊਗਾ, ਇਹ ਨੀਚੇ ਘੇਰਾ ਜੀ ਇਹਦਾ। ਠੀਕ ਹੈ ਜੀ, ਇਹ ਵਾਲਾ ਉੱਪਰ ਨੈਕ ਹੈ ਤੇ ਇਹ ਵਾਲੀ ਇਹਨਾਂ ਰਹੂਗੀ ਬਾਟਮ, ਜਿਹੜੀ ਬਾਟਮ ਰਹੂਗੀ ਵਿਦਆਊਟ ਲਾਈਨਿੰਗ ਬਣਨ ਵਾਲੀ ਹੈ। ਚੈੱਕ ਕਰੋ ਜੀ, ਇਹ ਬਾਟਮ ਰਹਿਣ ਵਾਲੀ ਹੈ, ਬਾਟਮ ਦੇ ਉੱਪਰ ਫਲਾਰ ਆਉਣਗੇ ਤੇ ਦੁਪੱਟਾ ਵੀ ਬੜਾ ਪਿਆਰਾ ਜਿਹਾ ਔਰਗੈਂਜ਼ਾ ਦਾ ਰਹੂਗਾ। ਸਿਰਫ ਪ੍ਰਾਈਸ ਰਹੇਗੀ ਜੈਨੂਅਲ ਜੀ, ਸਿਰਫ 800 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ ਜੀ। ਦੇਖੋ ਜੀ, ਇਹ ਵਾਲਾ ਪਿਓਰ ਔਰਗੈਂਜ਼ਾ ਦਾ ਦੁਪੱਟਾ ਰਹਿਣ ਵਾਲਾ, ਦੁਪੱਟੇ ਦੀ ਵੀ ਡਿਜ਼ਾਈਨਿੰਗ ਐਦਾਂ ਹੀ ਬਣੀ ਹੋਈ ਹੈ, ਬੜੀ ਪਿਆਰੀ ਜੀ। ਚੈੱਕ ਕਰੋ, ਸਿਰਫ 800 ਰੁਪਏ ਦੀ ਪ੍ਰਾਈਸ ਰਹਿਣ ਵਾਲੀ ਇਹ ਵਾਲੇ ਸੂਟ ਦੀ। ਇੱਕ ਕਲਰ ਹੋਰ ਅਵੇਲੇਬਲ ਹੈ ਇਹਦੇ ਵਿੱਚ, ਦੇਖੋ ਜੀ, ਇੱਕ ਲਾਈਟ ਫਰੋਜ਼ੀ ਕਲਰ ਆ, ਇੱਕ ਲਾਈਟ ਫਰੋਜ਼ੀ ਕਲਰ ਆਉਣ ਵਾਲਾ ਹੈ, ਚੈੱਕ ਕਰੋ। ਠੀਕ ਹੈ ਜੀ, ਇਹ ਵਾਲਾ ਆਊਗਾ ਇਹਨਾਂ ਦੁਪੱਟਾ ਬੜਾ ਪਿਆਰਾ ਜਿਹਾ ਤੇ ਇਹ ਵਾਲੀ ਆਊਗੀ ਇਹਨਾਂ ਬਾਟਮ। ਸਿਰਫ ਪ੍ਰਾਈਸ 800, 800 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਲੁੱਕ ਤੁਸੀਂ ਦੇਖ ਸਕਦੇ ਹੋ ਸੂਟ ਦੀ ਕਿੱਦਾਂ ਰੈਡੀ ਹੋਣੀ ਹੈ, ਐਦਾਂ ਇਹ ਸੂਟ ਦੀ ਸਾਰੇ ਦੀ ਲੁੱਕ ਆਉਣੀ ਹੈ ਬਣ ਕੇ ਜੀ। ਦੇਖੋ ਜੀ, ਹਾਂਜੀ, ਅਸੀਂ ਇਦਾਂ ਦੇ ਸੂਟ ਤੁਹਾਡੇ ਵਾਸਤੇ BRASSO ਦੇ ਲੈ ਕੇ ਆਏ ਹਾਂ। ਜਿਹੜੀ ਸ਼ਰਟ ਰਹਿਣੀ ਹੈ BRASSO ਦੀ ਰਹਿਣੀ ਹੈ ਤੇ ਦੁਪੱਟਾ ਵੀ ਇਦਾਂ ਸੇਮ ਹੀ ਰਹੂਗਾ, ਬੜਾ ਪਿਆਰਾ ਜਿਹਾ ਦੁਪੱਟਾ ਰਹਿਣਾ। ਤੇ ਸਾਡੇ ਕੋਲ ਸੂਟ ਇਦਾਂ ਦੇ ਅਵੇਲੇਬਲ ਹੈ। ਜੇਕਰ ਤੁਸੀਂ ਸਾਡੇ ਕੋਲੋਂ ਬਾਏ ਕਰਨਾ ਚਾਹੁੰਦੇ ਹੋ ਤਾਂ ਅਸੀਂ ਤੁਹਾਨੂੰ ਦਿਖਾਵਾਂਗੇ ਸੂਟ ਜੀ, ਤੁਸੀਂ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਸ਼ਰਟ ਰਹਿਣੀ ਹੈ BRASSO ਦੀ, ਇਦਾਂ ਸਟ੍ਰੇਟ ਅਸੀਂ ਬਾਟਮ ਰੈਡੀ ਕੀਤੀ ਹੈ, ਇਦਾਂ ਹੀ ਇਹਦੇ ਦੁਪੱਟਾ ਰਹਿਣਾ ਜੀ। ਦੁਪੱਟਾ ਵੀ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਦੁਪੱਟਾ ਇਹਦੇ ਨਾਲ। ਠੀਕ ਹੈ ਜੀ, ਤੁਹਾਨੂੰ ਸੂਟ ਦਿਖਾਵਾਂਗੇ, ਜਿਹੜੀ ਮੇਰੀ ਭੈਣ ਨੂੰ ਪਸੰਦ ਹੈ ਉਹ ਸਾਡੇ ਕੋਲ ਸੂਟ ਬਾਏ ਕਰ ਸਕਦੀ ਹੈ। ਪ੍ਰਾਈਸ ਰਹਿਣੀ ਹੈ ਬਿਲਕੁਲ ਲੋ ਜੀ। ਦੇਖ ਸਕਦੇ ਹੋ ਤੁਸੀਂ, ਬੜਾ ਪਿਆਰਾ ਜਿਹਾ ਸੂਟ ਹੈ। ਹਾਂਜੀ, ਤੁਸੀਂ ਦੇਖ ਸਕਦੇ ਹੋ, ਸ਼ਰਟ ਦੇਖ ਸਕਦੇ ਹੋ ਜੀ, ਇਹ BRASSO ਦੀ ਸ਼ਰਟ ਰਹੂਗੀ। ਇਹ ਵਾਲੀ ਇਹਦੇ ਨਾਲ ਬਾਟਮ ਹੈ ਜੀ, ਬਿਲਕੁਲ ਸੌਫਟ ਸਟਾਫ ਹੈ। ਨੀਚੇ ਇਹਦੇ ਜਿਹੜਾ ਬਾਰਡਰ ਆਉਂਦਾ ਬਣਿਆ ਹੋਇਆ, ਤੁਸੀਂ ਸ਼ਰਟ ਦੇ ਉੱਪਰ ਵੀ ਬਾਰਡਰ ਲਿਆ ਸਕਦੇ ਹੋ। ਬਿਲਕੁਲ ਸੌਫਟ ਸਟਾਫ ਹੈ ਤੇ ਕਾਟਨ ਲਾਈਨਿੰਗ ਹੀ ਯੂਜ਼ ਹੋਣੀ ਹੈ। ਅਸੀਂ ਇਹਦੇ ਨੀਚੇ ਕਾਟਨ ਲਾਈਨਿੰਗ ਹੀ ਯੂਜ਼ ਕੀਤੀ ਹੈ ਜੀ। ਠੀਕ ਹੈ ਜੀ, ਤੇ ਜਿਹੜਾ ਬਾਰਡਰ ਹੈ ਅਸੀਂ ਬਾਜ਼ੂ ਤੇ ਲੈ ਕੇ ਆਂਦਾ, ਤੁਸੀਂ ਨੀਚੇ ਘੇਰੇ ਤੇ, ਸ਼ਰਟ ਦੇ ਘੇਰੇ ਤੇ ਵੀ ਲਿਆ ਸਕਦੇ ਹੋ। ਬਹੁਤ ਪਿਆਰਾ ਸੂਟ ਬਣਨਾ ਜੇ ਤੁਸੀਂ ਸ਼ਰਟ ਦੇ ਘੇਰੇ ਤੇ ਵੀ ਬਾਰਡਰ ਲੈ ਕੇ ਆਉਂਗੇ ਤੇ ਨਾਲ ਤੁਸੀਂ ਦੁਪੱਟਾ ਲੈ ਸਕਦੇ ਹੋ ਜੀ। ਠੀਕ ਹੈ ਜੀ, ਦੁਪੱਟੇ ਨਾਲ ਇਹਦੀ ਪ੍ਰਾਈਸ ਰਹਿਣ ਵਾਲੀ ਹੈ 700 ਰੁਪਇਆ ਤੇ ਜੇਕਰ ਤੁਸੀਂ ਵਿਦਆਊਟ ਦੁਪੱਟਾ ਸੂਟ ਲੈਣਾ ਤਾਂ ਤੁਹਾਨੂੰ 500 ਦਾ ਸੂਟ ਪੈਣ ਵਾਲਾ ਜੀ। ਇਹ ਵਾਲਾ ਚੈੱਕ ਕਰੋ, ਬਹੁਤ ਹੀ ਪਿਆਰੇ ਜਿਹੇ ਸੂਟ ਰਹਿਣ ਵਾਲੇ ਆ ਇਹ। ਅਗਲਾ ਸੂਟ ਚੈੱਕ ਕਰੋ ਜੀ, ਇਹ ਵਾਲਾ ਦੇਖੋ ਜੀ, ਇਹ ਪਿਸਤਾ ਕਲਰ ਦੇ ਵਿੱਚ ਰਹੂਗਾ। ਠੀਕ ਹੈ ਜੀ, ਇਹ ਸ਼ਰਟ ਹੈ, ਇਹ ਬਾਟਮ ਹੈ, ਇਹਦੇ ਨਾਲ ਵੀ ਤੁਸੀਂ ਦੁਪੱਟਾ ਲੈ ਸਕਦੇ ਹੋ। ਦੇਖੋ ਜੀ, ਇਹ ਵਾਲਾ ਤੁਸੀਂ ਦੁਪੱਟਾ ਲੈ ਸਕਦੇ ਹੋ ਨਾਲ ਇਹਦੇ। ਪ੍ਰਾਈਸ ਰਹਿਣੀ ਹੈ 700 ਰੁਪਏ। ਠੀਕ ਹੈ ਜੀ, ਪ੍ਰਾਈਸ ਰਹਿਣੀ ਇਹਦੀ 700 ਦੁਪੱਟੇ ਦੇ ਨਾਲ। ਵਿਦਆਊਟ ਦੁਪੱਟਾ ਤੁਸੀਂ ਸੂਟ ਲਓਗੇ ਤਾਂ ਤੁਹਾਨੂੰ 500 ਦਾ ਪੈਣ ਵਾਲਾ। BRASSO ਦੀ ਸ਼ਰਟ ਰਹਿਣ ਵਾਲੀ ਹੈ ਜੀ, ਸ਼ਰਟਾਂ BRASSO ਦੀਆਂ ਰਹਿਣ ਵਾਲੀਆਂ। ਬਿਲਕੁਲ ਸੌਫਟ ਵਾਲਾ ਸਟਾਫ ਹੈ, ਬਿਲਕੁਲ ਸੌਫਟ, ਕੋਈ ਚੁੱਭਣ ਵਾਲਾ ਸਟਾਫ ਨਹੀਂ ਹੈਗਾ, ਬਿਲਕੁਲ ਸੌਫਟ ਵਾਲਾ ਸਟਾਫ ਹੈ BRASSO ਦਾ। ਠੀਕ ਹੈ ਜੀ, ਅਗਲਾ ਕਲਰ ਚੈੱਕ ਕਰੋ। ਦੇਖੋ ਜੀ, ਇੱਕ ਇਹ ਵਾਲਾ ਕਲਰ ਆਉਣ ਵਾਲਾ ਹੈ, ਇਹ ਵਾਲੀ ਇਹਦੇ ਨਾਲ ਰਹਿਣ ਵਾਲੀ ਹੈ ਬਾਟਮ। ਠੀਕ ਹੈ ਜੀ, ਇਹ ਵਾਲਾ ਰਹੂਗਾ ਨਾਲ ਦੁਪੱਟਾ। ਦੁਪੱਟਾ ਤੁਹਾਡੀ ਚੁਆਇਸ ਤੇ ਹੈ, ਤੁਸੀਂ ਦੁਪੱਟਾ ਲੈਣਾ ਚਾਹੁੰਦੇ ਹੋ ਜਾਂ ਨਾ ਲੈਣਾ ਚਾਹੁੰਦੇ ਹੋ। ਠੀਕ ਹੈ ਜੀ, ਕਲਰ ਇਹ ਡਲ ਆ ਰਿਹਾ, ਪਰ ਕਲਰ ਬੜਾ ਸੋਹਣਾ ਜਿਹਾ, ਬਹੁਤ ਹੀ ਪਿਆਰਾ ਜਿਹਾ, ਮਿੱਠਾ ਜਿਹਾ, ਲਾਈਟ ਜਿਹਾ ਔਰੰਜ ਸ਼ੇਡ ਹੈ ਜੀ। ਐਦਾਂ ਦਿਖਾ ਸਕਦੇ ਹਾਂ ਤੁਹਾਨੂੰ ਅਸੀਂ। ਠੀਕ ਹੈ ਜੀ, ਮਿੱਠਾ ਜਿਹਾ ਲਾਈਟ ਜਿਹਾ ਔਰੰਜ ਸ਼ੇਡ ਹੈ ਜੀ। ਇਹ ਕਲਰ ਬਹੁਤ ਜ਼ਿਆਦਾ ਪਿਆਰਾ, ਪਰ ਕੈਮਰੇ 'ਚ ਥੋੜਾ ਜਿਹਾ ਡਲ ਆ ਰਿਹਾ ਇਹ। ਠੀਕ ਹੈ ਜੀ, ਨਾਲ ਦੁਪੱਟੇ ਤੁਹਾਨੂੰ 700 ਰੁਪਿਆ ਪ੍ਰਾਈਸ ਰਹੂਗੀ। ਜੇਕਰ ਤੁਸੀਂ ਇਕੱਲਾ ਸੂਟ ਲੈਣਾ ਚਾਹੁੰਦੇ ਹੋ ਤੁਹਾਨੂੰ 500 ਦਾ ਸੂਟ ਪੈਣ ਵਾਲਾ ਜੀ। ਇੱਕ ਇਹ ਵਾਲਾ ਕਲਰ ਹੈ ਜੀ, ਇਹਦੇ ਵਿੱਚ ਚੈੱਕ ਕਰੋ, ਗਾਜਰੀ ਜਿਹਾ ਕਲਰ ਰਹੂਗਾ। ਦੇਖੋ, ਬਹੁਤ ਪਿਆਰਾ ਕਲਰ ਹੈ ਜੀ ਗਾਜਰੀ ਸ਼ੇਡ ਦੇ ਵਿੱਚ ਵੀ। ਇਹਦੇ ਨਾਲ ਤੁਸੀਂ ਵਿਦਆਊਟ ਦੁਪੱਟਾ ਸੂਟ ਲੈ ਸਕਦੇ ਹੋ, ਤੁਹਾਨੂੰ ਸਿਰਫ 500 ਦਾ ਪੈਣ ਵਾਲਾ ਜੀ। ਇਹ ਵਾਲਾ ਕਲਰ ਚੈੱਕ ਕਰੋ ਜੀ, ਇਹ ਵੀ ਵਿਦਆਊਟ ਦੁਪੱਟਾ ਸੂਟ ਰਹੂਗਾ ਜੀ। ਦੇਖੋ ਜੀ, ਇਹ ਵਾਲੀ ਸ਼ਰਟ ਰਹਿਣੀ ਹੈ, ਬੜਾ ਸੋਹਣਾ ਜਿਹਾ sea green, light sea green ਜਿਹਾ ਕਲਰ ਹੈ। ਬਹੁਤ ਪਿਆਰਾ ਸੂਟ ਬਣਨਾ ਜੀ, ਪਾਰਟੀ ਵੇਅਰ ਸੂਟ ਬਣਨਾ ਤੁਹਾਡਾ। ਠੀਕ ਹੈ ਜੀ, ਇਹ ਵਾਲਾ ਕਲਰ ਚੈੱਕ ਕਰੋ ਜੀ, ਠੀਕ ਹੈ ਜੀ, ਇਹ ਵੀ ਤੁਹਾਨੂੰ 500 ਦਾ ਸੂਟ ਪੈਣ ਵਾਲਾ ਜੀ। ਇਹ ਕਲਰ ਥੋੜਾ ਜਿਹਾ ਡਲ ਆ ਰਿਹਾ, ਪਰ ਇਹ ਲਾਈਟ ਪੈਰਟ ਜਿਹਾ ਸ਼ੇਡ ਹੈ ਜੀ, ਲਾਈਟ ਪੈਰਟ ਜਿਹਾ ਸ਼ੇਡ ਰਹੂਗਾ ਜੀ, ਬਿਲਕੁਲ ਲਾਈਟ ਪਿਸਤਾ ਜਿਹਾ ਵੀ ਕਹਿ ਸਕਦੇ ਹਾਂ ਅਸੀਂ। ਕਲਰ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ BRASSO ਦੀ ਸ਼ਰਟ ਰਹੂਗੀ, ਬਿਲਕੁਲ ਸੌਫਟ ਵਾਲਾ ਸਟੱਫ ਹੈ ਜੀ। ਠੀਕ ਹੈ ਜੀ, ਇੱਕ ਇਹ ਵਾਲਾ ਚੈੱਕ ਕਰੋ ਜੀ, ਸਿਰਫ 500 ਦਾ ਤੁਹਾਨੂੰ ਸੂਟ ਪੈਣ ਵਾਲਾ। ਚੈੱਕ ਕਰੋ, ਇੱਕ ਇਹ ਵਾਲਾ ਪ੍ਰਿੰਟ ਤੁਹਾਨੂੰ ਸ਼ਰਟ ਮਿਲਣੀ ਹੈ BRASSO ਦੀ, ਬਿਲਕੁਲ ਸੌਫਟ ਵਾਲੀ। ਠੀਕ ਹੈ ਜੀ, ਇੱਕ ਗੋਲਡਨ ਸ਼ੇਡ ਦੇ ਵਿੱਚ ਮਿਲੂਗਾ। ਦੇਖੋ ਜੀ, ਇਹ ਗੋਲਡਨ ਸ਼ੇਡ ਦੇ ਵਿੱਚ ਮਿਲੂਗਾ ਜੀ। ਚੈੱਕ ਕਰੋ, ਇਹ ਬਾਟਮ ਰਹਿਣੀ ਆ, ਇਹ ਸ਼ਰਟ ਰਹਿਣੀ ਆ, ਬਿਲਕੁਲ ਸੌਫਟ ਵਾਲਾ ਸਟੱਫ ਹੈ। ਨਾਲ ਤੁਹਾਨੂੰ ਗੋਲਡਨ ਕਲਰ ਦਾ ਦੁਪੱਟਾ ਵੀ ਮਿਲੂਗਾ ਜੀ। ਜੇ ਤੁਸੀਂ ਦੁਪੱਟੇ ਨਾਲ ਸੂਟ ਲੈਣਾ, 700 ਰੁਪਏ ਦੀ ਪ੍ਰਾਈਸ ਹੈ। ਜੇਕਰ ਵਿਦਆਊਟ ਦੁਪੱਟਾ ਸੂਟ ਲੈਣਾ ਤੇ 500 ਦਾ ਸੂਟ ਰਹਿਣ ਵਾਲਾ ਜੀ। ਇਹ ਦੇਖੋ ਜੀ, ਇੱਕ ਇਹ ਵਾਲਾ ਮਿਲੂਗਾ, ਇਹ ਵੀ ਗੋਲਡਨ ਸ਼ੇਡ ਦੇ ਵਿੱਚ ਆਊਗਾ। ਇਹ ਥੋੜਾ ਜਿਹਾ ਡਾਰਕ ਸ਼ੇਡ ਦੇ ਵਿੱਚ ਹੈ ਗੋਲਡਨ। ਇਹ ਵੀ ਬੜਾ ਪਿਆਰਾ ਜਿਹਾ ਸੂਟ ਰਹੂਗਾ ਜੀ। ਠੀਕ ਹੈ ਜੀ, ਅਗਲਾ ਸੂਟ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਸੂਟ ਆ। ਦੇਖੋ ਜੀ, ਇਹ ਵਾਲਾ ਜਿਹੜਾ ਕਲਰ ਹੈ ਮੈंने ਵੇਅਰ ਕੀਤਾ ਹੋਇਆ, ਇਹ ਵਾਲਾ ਜਿਹੜਾ ਕਲਰ ਹੈ ਉਹ ਮੈंने ਵੇਅਰ ਕੀਤਾ ਹੋਇਆ, ਬਹੁਤ ਹੀ ਪਿਆਰਾ ਜਿਹਾ ਕਲਰ ਰਹਿਣ ਵਾਲਾ ਹੈ। ਦੇਖੋ ਜੀ, BRASSO ਦੀ ਸ਼ਰਟ ਰਹਿਣੀ ਹੈ, ਬਿਲਕੁਲ ਸੌਫਟ ਸ਼ਰਟ ਰਹੂਗੀ। ਸਿਰਫ 500 ਦਾ ਤੁਹਾਨੂੰ ਸੂਟ ਪੈਣ ਵਾਲਾ ਜੀ। ਇਹ ਕਲਰ ਥੋੜਾ ਡਲ ਆ ਰਿਹਾ, ਪਰ ਗੋਲਡਨ ਸ਼ੇਡ ਦੇ ਵਿੱਚ ਰਹੂਗਾ ਜੀ। ਮਸਟਰਡ ਗੋਲਡਨ ਸ਼ੇਡ ਹੈ ਜੀ, ਇਹ ਮਸਟਰਡ ਗੋਲਡਨ ਸ਼ੇਡ ਰਹੂਗੀ ਜੀ ਇਹ। ਠੀਕ ਹੈ ਜੀ, ਇਹ ਵਾਲੇ ਸਨ ਸਾਡੇ ਸੂਟ BRASSO ਦੇ। ਇੱਕ ਇਹ ਵਾਲਾ ਕਲਰ ਦੇਖੋ ਜੀ, ਇਹ ਵਾਲੀ ਸ਼ਰਟ ਦੇਖੋ ਜੀ। ਇਹ ਜਿਹੜੀ ਸ਼ਰਟ ਰਹਿਣ ਵਾਲੀ ਹੈ, ਇਹ ਰਹੂਗੀ ਜੀ ਬਰਬਰੀ ਦੇ ਵਿੱਚ। ਇਹ ਰਹਿਣੇ ਵਾਲੀ ਬਾਟਮ। ਇਹ ਵੀ ਬੜਾ ਪਿਆਰਾ ਜਿਹਾ ਸੂਟ ਬਣਨਾ ਜੀ ਰੈਡੀ ਹੋਣਾ। ਦੇਖੋ ਜੀ, ਇਹ ਵਾਲਾ ਚੈੱਕ ਕਰੋ ਜੀ, ਇਹ ਵੀ BRASSO ਦੇ ਵਿੱਚ ਰਹੂਗੀ ਸ਼ਰਟ। ਦੇਖੋ ਜੀ, ਇਹ ਵੀ 500 ਦਾ ਸੂਟ ਪੈਣ ਵਾਲਾ, BRASSO ਦੇ ਵਿੱਚ ਸ਼ਰਟ ਰਹਿਣੀ ਹੈ, ਇਹ ਵਾਲੀ ਰਹਿਣੀ ਹੈ ਬਾਟਮ। ਚੈੱਕ ਕਰੋ ਜੀ, ਸਿਰਫ 500 ਦੇ ਵਿੱਚ ਤੁਹਾਨੂੰ BRASSO ਦਾ ਸੂਟ ਪੈ ਰਿਹਾ ਜੀ। ਬਹੁਤ ਸੋਹਣਾ ਮੌਕਾ ਤੁਹਾਡੇ ਵਾਸਤੇ ਸੂਟਾਂ ਦਾ, ਕਿਉਂਕਿ ਪਹਿਲਾਂ ਸ਼ਰਟ ਪੀਸ ਹੀ ਇਕੱਲੇ 11-1100 ਦੇ ਸੀਗੇ। ਠੀਕ ਹੈ ਜੀ, ਹੁਣ BRASSO ਦੇ ਵਿੱਚ ਤੁਹਾਨੂੰ ਮਿਲਣ ਵਾਲੇ ਆ। ਇੱਕ ਇਹ ਵਾਲੀ ਸ਼ਰਟ ਹੈ ਜੀ, ਇਹ ਵੀ BRASSO ਦੇ ਵਿੱਚ ਰਹੂਗੀ। ਜੇਕਰ ਤੁਸੀਂ ਐਦਾਂ ਦੁਪੱਟਾ ਲੈਣਾ ਚਾਹੁੰਦੇ ਹੋ BRASSO ਦਾ ਨਾਲ, ਦੇਖੋ ਜੀ, ਇਹ ਤੁਸੀਂ ਨਾਲ ਦੁਪੱਟਾ ਵੀ ਲੈ ਸਕਦੇ ਹੋ। ਇਹ ਸ਼ਰਟ ਸੂਟ ਹੈ ਜੀ, ਇਹ ਨਾਲ ਤੁਸੀਂ ਦੁਪੱਟਾ ਵੀ ਲੈ ਸਕਦੇ ਹੋ ਜੀ। ਜੇ ਕੱਲਾ ਸੂਟ ਲੈਣਾ ਚਾਹੁੰਦੇ ਹੋ ਤਾਂ ਕੱਲਾ ਸੂਟ ਵੀ ਲੈ ਸਕਦੇ ਹੋ। ਠੀਕ ਹੈ ਜੀ, ਇੱਕ ਸਾਡੇ ਕੋਲੇ ਇਹ ਵਾਲਾ ਸੂਟ ਹੈ, ਇਹ ਦੇਖ ਸਕਦੇ ਹੋ। ਦੇਖੋ ਜੀ, ਇਹ ਸੈਲਫ ਦੇ ਵਿੱਚ ਰਹੂਗਾ ਜੀ, ਇਹ ਵੀ ਬੜਾ ਪਿਆਰਾ ਜਿਹਾ ਸੂਟ ਹੈ। ਦੇਖੋ, ਇਹ ਵਾਲੀ ਰਹੂਗੀ ਜੀ ਇਹਦੇ ਨਾਲ ਬਾਟਮ। ਠੀਕ ਹੈ ਜੀ, ਇਹ ਵਾਲੀ ਬਾਟਮ ਵੀ ਤੁਸੀਂ ਇਹਦੇ ਨਾਲ ਲਾ ਸਕਦੇ ਹੋ ਜੇ ਤੁਹਾਨੂੰ ਇਹ ਵਾਲਾ ਬਾਟਮ ਦਾ ਕਲਰ ਪਸੰਦ ਹੈ। ਵੈਸੇ ਅਸੀਂ ਇਹ ਵਾਲੀ ਬਾਟਮ ਲਗਾਈ ਹੈ ਇਹਦੇ। ਠੀਕ ਹੈ ਜੀ, ਇਹ ਵਾਲੀ ਬਾਟਮ ਆ ਜੀ ਇਹਦੇ ਨਾਲ, ਚੈੱਕ ਕਰੋ, ਇਹ ਸੈਲਫ ਦੇ ਵਿੱਚ ਰਹਿਣ ਵਾਲਾ ਹੈ। ਕਲਰ ਥੋੜਾ ਜਿਹਾ ਬਹੁਤ ਹੀ ਜ਼ਿਆਦਾ ਇੰਗਲਿਸ਼ ਕਲਰ ਹੋਊਗਾ ਜੀ। ਇਹਦੀ ਪ੍ਰਾਈਸ ਵੀ 500 ਰੁਪਏ ਰਹਿਣ ਵਾਲੀ। ਚੈੱਕ ਕਰੋ ਜੀ, ਸਟੱਫ ਬਿਲਕੁਲ ਸੌਫਟ ਹੈ, ਬਿਲਕੁਲ ਸੌਫਟ ਸਟੱਫ ਹੈ, ਕੋਈ ਚੁਭਣ ਵਾਲਾ ਨਹੀਂ ਸਟੱਫ ਹੈਗਾ ਜੀ ਇਹ। ਦੇਖੋ ਜੀ, ਠੀਕ ਹੈ ਜੀ, ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਸੈਲਫ ਦੇ ਵਿੱਚ ਰਹੂਗਾ। ਦੇਖੋ, ਇਹ ਵਾਲੀ ਰਹੂਗੀ ਜੀ ਇਹਦੇ ਨਾਲ ਬਾਟਮ, ਇਹਦੀ ਪ੍ਰਾਈਸ ਰਹੂਗੀ 500 ਰੁਪਏ। ਬਹੁਤ ਪਿਆਰੇ ਪਿਆਰੇ ਸੂਟ ਲੈ ਕੇ ਆਏ ਤੁਹਾਡੇ ਕੋਲੇ, ਤੁਹਾਡੇ ਵਾਸਤੇ। ਠੀਕ ਹੈ ਜੀ, ਇੱਕ ਇਹ ਵਾਲਾ ਕਲਰ ਚੈੱਕ ਕਰੋ, ਲਾਈਟ ਜਿਹਾ ਪਿਸਤਾ ਕਲਰ ਹੈ। ਇਹ ਵਾਲਾ ਜਿਹੜਾ ਕਲਰ ਹੈ ਨਾ, ਲਾਈਟ ਬਹੁਤ ਪਿਆਰਾ ਕਲਰ ਹੈ, ਇੰਗਲਿਸ਼ ਕਲਰ ਜਿਹਾ, ਪਰ ਨਾ ਕੈਮਰੇ 'ਚ ਕਲਰ ਆ ਰਿਹਾ ਡਲ, ਬਹੁਤ ਹੀ ਜ਼ਿਆਦਾ ਪਿਆਰਾ ਕਲਰ ਹੈ। ਹਾਂਜੀ, ਜਿਹੜੀ ਇਹਦੀ ਬਾਟਮ ਹੈ ਜੋ ਕੈਮਰੇ 'ਚ ਇਦਾਂ ਲੱਗ ਰਹੀ ਹੈ ਵੀ ਜਿਹਦੇ ਨਾਲ ਮੈਚ ਨਹੀਂ ਕਰ ਰਹੀ, ਵੀ ਡਲ ਲੱਗ ਰਹੀ ਹੈ, ਪਰ ਇਹਦੀ ਮੈਚਿੰਗ ਪੂਰੀ ਹੈ ਜੀ, ਬਹੁਤ ਜ਼ਿਆਦਾ ਮੈਚਿੰਗ ਹੈ ਜੀ, ਪੂਰੀ ਮੈਚਿੰਗ ਹੈ ਜੀ। ਇਹ ਵਾਲੇ ਸੂਟ ਚੈੱਕ, ਇਹਨਾਂ ਦੀ ਪ੍ਰਾਈਸ ਵੀ 500 ਰੁਪਏ ਰਹਿਣ ਵਾਲੀ ਹੈ ਜੀ। ਇਹ ਵਾਲਾ ਕਲਰ ਚੈੱਕ ਕਰੋ ਜੀ, ਦੇਖੋ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਹੈ। ਠੀਕ ਹੈ ਜੀ, ਇਹ ਵੀ ਰਹੂਗਾ ਸੈਲਫ ਦੇ ਵਿੱਚ, ਚੈੱਕ ਕਰੋ, 500 ਰੁਪਏ ਇਹਨਾਂ ਦੀ ਪ੍ਰਾਈਸ ਰਹਿਣ ਵਾਲੀ ਹੈ। ਇਹ ਵਾਲੀ ਰਹੂਗੀ ਜੀ ਨਾਲ ਬਾਟਮ, ਬਹੁਤ ਹੀ ਪਿਆਰੇ ਜਿਹੇ ਸੂਟ ਰਹਿਣ ਵਾਲੇ ਆ ਜੀ। ਇਹ ਵਾਲਾ ਚੈੱਕ ਕਰੋ ਜੀ, ਇਹ ਵੀ BRASSO ਦੇ ਵਿੱਚ ਸ਼ਰਟ ਰਹਿਣ ਵਾਲੀ ਹੈ। ਕਲਰ ਦੇਖੋ ਜੀ ਕਿੰਨਾ ਪਿਆਰਾ, ਜਿਹੜਾ ਕਲਰ ਮੈਂਨੇ ਪਾਇਆ ਹੋਇਆ ਗੋਲਡਨ ਜੀ ਸ਼ੇਡ ਦੇ, ਮਸਟਰਡ ਗੋਲਡਨ ਸ਼ੇਡ ਦੇ ਵਿੱਚ ਰਹੂਗਾ। ਦੇਖੋ ਜੀ, ਉਹੀ ਕਲਰ ਹੈ, ਇਹਦੀ ਪ੍ਰਾਈਸ ਵੀ 500 ਰੁਪਿਆ ਰਹਿਣ ਵਾਲੀ ਹੈ ਜੀ। ਦੇਖੋ ਜੀ, ਚੈੱਕ ਕਰੋ, ਬਹੁਤ ਪਿਆਰੇ ਪਿਆਰੇ ਸੂਟ ਰਹਿਣਗੇ BRASSO ਦੇ ਵਿੱਚ। ਸੇਲ ਲਾ ਰੱਖੀ ਹੈ ਜੀ ਅਸੀਂ BRASSO ਦੇ ਸੂਟਾਂ ਦੀ, ਤੁਹਾਡੇ ਵਾਸਤੇ ਬਹੁਤ ਸੁਨਹਿਰੀ ਮੌਕਾ, ਤੁਸੀਂ ਲੈ ਸਕਦੇ ਹੋ। ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਸੈਲਫ ਦੇ ਵਿੱਚ ਰਹੂਗਾ। ਕਲਰ ਵੀ ਜੀ ਸਾਰੇ ਇੰਗਲਿਸ਼ ਕਲਰ ਰਹਿਣਗੇ ਜੀ, ਕੋਈ ਵੀ ਕਲਰ ਐਦਾਂ ਦਾ ਨਹੀਂ ਹੈ ਜਿਹੜਾ ਤੁਸੀਂ ਕਲਰ ਤੁਹਾਡੇ ਵੇਅਰ ਨਾ ਕਰਨ ਵਾਲਾ ਹੋਵੇ, ਸਾਰੇ ਇੰਗਲਿਸ਼ ਕਲਰ ਰਹਿਣ ਵਾਲੇ ਆ ਜੀ। ਬਹੁਤ ਹੀ ਪਿਆਰੇ ਪਿਆਰੇ ਸੂਟ ਹੈ। ਇਹ ਵਾਲਾ ਕਲਰ ਚੈੱਕ ਕਰੋ, ਦੇਖੋ ਜੀ, ਇਹ ਵੀ ਕਲਰ ਬੜਾ ਪਿਆਰਾ ਜਿਹਾ ਸੈਲਫ ਦੇ ਵਿੱਚ ਰਹੂਗਾ। ਇਹਦੇ ਨਾਲ ਜਿਹੜੀ ਅਸੀਂ ਬਾਟਮ ਲਗਾਈ ਹੈ ਜੀ, ਉਹ ਡਬਲ ਸ਼ੇਡਰ ਲਗਾਈ ਹੈ। ਦੇਖੋ, ਨੀਚੇ ਬਾਟਮ ਇਹਦੇ ਨਾਲ ਡਬਲ ਸ਼ੇਡਡ ਰਹਿਣ ਵਾਲੀ ਹੈ। ਸਿਰਫ 500 ਰੁਪਏ ਦੀ ਪ੍ਰਾਈਸ ਰਹਿਣ ਵਾਲੀ ਹੈ। ਚੈੱਕ ਕਰੋ ਜੀ, ਕਿੰਨੇ ਪਿਆਰੇ ਸੂਟ ਲੈ ਕੇ ਆਏ ਤੁਹਾਡੇ ਵਾਸਤੇ, ਸਿਰਫ 500 ਇਹਨਾਂ ਦੀ ਪ੍ਰਾਈਸ ਰਹਿਣ ਵਾਲੀ ਹੈ ਜੀ ਇਹਨਾਂ ਸੂਟਾਂ ਦੀ। ਠੀਕ ਹੈ ਜੀ, ਇਹ ਵਾਲਾ ਦੇਖੋ ਜੀ, ਲਾਈਟ ਜਾਂ ਪਿਸਤਾ ਕਲਰ ਦੇ ਵਿੱਚ ਰਹੂਗਾ, ਸੈਲਫ ਦੇ ਵਿੱਚ ਰਹਿਣ ਵਾਲੇ ਆ। ਦੇਖੋ ਜੀ, ਸੈਲਫ ਪ੍ਰਿੰਟ ਦੇ ਵਿੱਚ ਸਟਾਫ ਜਿਹੜਾ ਰਹਿਣ ਵਾਲਾ ਇਹਨਾਂ ਦਾ ਬਰਬਰੀ ਔਰ ਪਿਓਰ ਔਰਗੈਂਜ਼ਾ ਸਟਾਫ ਰਹਿਣ ਵਾਲਾ। ਇਹ ਵਾਲਾ ਚੈੱਕ ਕਰੋ ਜੀ, ਇਹ ਬਾਟਮ ਹੈ ਤੇ ਇਹ ਵਾਲੀ ਸ਼ਰਟ ਹੈ। ਦੇਖੋ, ਬਹੁਤ ਪਿਆਰੇ ਜਿਹੇ ਸੂਟ ਰਹਿਣਗੇ ਜੀ। ਹਾਂਜੀ, ਇਹ ਵਾਲਾ ਕਲਰ ਦੇਖੋ ਜੀ, ਇਹ ਵੀ ਬੜਾ ਪਿਆਰਾ ਜਿਹਾ ਕਲਰ ਅਨੀਅਨ ਸ਼ੇਡ ਦੇ ਵਿੱਚ ਰਹੂਗਾ। ਇਹ ਵਾਲੀ ਰਹੂਗੀ ਜੀ ਬਾਟਮ। ਬਹੁਤ ਪਿਆਰੇ ਪਿਆਰੇ ਸੂਟ ਬਣਦੇ ਜੀ। ਸਟਾਫ ਰਹੂਗਾ ਜੀ, ਕੋਈ ਔਰਗੈਂਜ਼ਾ ਰਹਿਣ ਵਾਲਾ ਸੌਫਟ, ਕੋਈ ਬਰਬਰੀ ਰਹਿਣ ਵਾਲਾ, ਇਹ ਜਿਹੜਾ ਰਹੂਗਾ ਆਬੂਦਾਈ ਰਹਿਣ ਵਾਲਾ, ਬਿਲਕੁਲ ਸੌਫਟ ਸਟਾਫ ਹੈ ਜੀ, ਬਿਲਕੁਲ ਸੌਫਟ। ਇਹ ਆਬੂਦਾਈ ਦੇ ਵਿੱਚ ਰਹੂਗਾ ਜੀ। ਦੇਖੋ ਪ੍ਰਿੰਟ ਦੇਖੋ ਜੀ ਕਿੰਨੇ ਪਿਆਰੇ ਆ, ਇਹ ਨਾਲ ਰਹੂਗੀ ਬਾਟਮ। ਠੀਕ ਹੈ ਜੀ, ਇਹ ਵਾਲਾ ਸੂਟ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਸੂਟ ਹੈ, CRUSH ਦੇ ਵਿੱਚ ਰਹਿਣ ਵਾਲਾ ਹੈ ਤੇ CRUSH ਦੀ ਹੀ ਨਾਲ ਬਾਟਮ ਹੈ ਜੀ। ਚੈੱਕ ਕਰੋ, CRUSH ਦੇ ਵਿੱਚ ਰਹੂਗਾ ਤੇ CRUSH ਦੀ ਨਾਲ ਬਾਟਮ ਹੈ। ਇਹਦੀ ਪ੍ਰਾਈਸ ਰਹੂਗੀ ਸੂਟ ਦੀ 700 ਰੁਪਏ। ਇਹ ਵਾਲਾ ਸੂਟ ਤੁਹਾਨੂੰ 700 ਦੇ ਵਿੱਚ ਮਿਲੂਗਾ, ਕਿਉਂਕਿ ਇਹ CRUSH ਦੇ ਵਿੱਚ ਹੈ ਜੀ ਬਿਲਕੁਲ, ਕਿਉਂਕਿ ਇਹਦਾ ਕਾਫੀ ਟ੍ਰੈਂਡ ਹੈ। ਇਹ ਪਹਿਲਾਂ ਸੂਟ ਦੀ, ਇਹਨਾਂ ਦੀ ਸੂਟਾਂ ਦੀ ਪ੍ਰਾਈਸ 12-12, 13-1300 ਰਹੀ ਹੈ ਜੀ, ਹੁਣ ਤੁਹਾਨੂੰ 700 ਦੇ ਵਿੱਚ ਪੈਣ ਵਾਲਾ। ਤੇ ਇਹ ਵਾਲੀ CRUSH ਦੀ ਬਾਟਮ ਹੈ ਤੇ CRUSH ਦਾ ਹੀ ਸੂਟ ਰਹਿਣ ਵਾਲਾ, ਨਜ਼ਦੀਕ ਤੋਂ ਦੇਖ ਸਕਦੇ ਹੋ ਤੁਸੀਂ। ਹਾਂਜੀ, ਇਹ ਦੇਖੋ ਜੀ, ਲੈਮਨ ਕਲਰ ਦੇ ਵਿੱਚ ਰਹੂਗਾ। ਜਿਹੜੇ ਲੈਮਨ ਕਲਰ ਦੇ ਵਿੱਚ ਆਹ ਵਾਲੀਆਂ ਪੱਤੀਆਂ ਬਣੀਆਂ ਹੋਈਆਂ, ਉਦਾਂ ਦੀ ਮੈਚਿੰਗ ਇਹਦੇ ਨਾਲ ਬਾਟਮ ਹੈ ਜੀ। ਇਹਦੀ ਪ੍ਰਾਈਸ 500 ਰਹੂਗੀ ਜੀ। ਬਸ ਇੱਕ ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਬੜਾ ਪਿਆਰਾ ਜਿਹਾ ਸੂਟ ਹੈ। ਦੇਖੋ ਜੀ, ਇਹਦੇ ਨਾਲ ਇਹ ਵਾਲੀ ਰਹੂਗੀ ਬਾਟਮ। ਬਹੁਤ ਹੀ ਪਿਆਰੇ ਪਿਆਰੇ ਸੂਟ ਹੈ। ਜਿਹੜੇ ਇਹਨਾਂ ਵਿੱਚ ਸੂਟ ਤੁਹਾਨੂੰ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਤੁਸੀਂ ਬਾਏ ਕਰ ਸਕਦੇ ਹੋ ਜੀ। BRASSO ਦੇ ਵਿੱਚ ਸੂਟ ਰਹਿਣ ਵਾਲੇ ਆ, ਸੈਲਫ ਪ੍ਰਿੰਟ ਦੇ ਵਿੱਚ ਰਹਿਣਗੇ, ਬਹੁਤ ਪਿਆਰੇ ਜਿਹੇ ਸੂਟ। ਠੀਕ ਹੈ ਜੀ, ਜਿਹੜਾ ਸੂਟ ਤੁਹਾਨੂੰ ਪਸੰਦ ਹੈ ਸਕਰੀਨਸ਼ਾਟ ਲਓ ਤੇ ਆਪਣਾ ਆਰਡਰ ਬੁੱਕ ਕਰੋ, ਕਿਉਂਕਿ ਥੋੜਾ ਜਿਹਾ ਸੀਜ਼ਨ ਆਫ ਹੋ ਚੁੱਕਿਆ, ਤੁਹਾਨੂੰ ਬਿਲਕੁਲ ਸਸਤੇ ਵਿੱਚ ਸੂਟ ਪੈ ਰਿਹਾ BRASSO ਦੇ ਵਿੱਚ, ਸੈਲਫ ਪ੍ਰਿੰਟ ਦੇ ਵਿੱਚ। ਇਸ ਤੋਂ ਬਾਅਦ ਇਹਨਾਂ ਦੇ ਜਦੋਂ ਦੁਬਾਰਾ ਸੀਜ਼ਨ ਔਨ ਹੋਣਾ ਜੀ ਇਹਨਾਂ ਸੂਟਾਂ ਦਾ, ਤਾਂ ਇਹਨਾਂ ਦੀ ਅਪ ਜਿਹੜੀ ਰੇਟ ਹੋ ਜਾਣਾ 1000 100 ਤੋਂ ਉੱਪਰ ਹੋ ਜਾਣਾ ਜਿਹਨਾਂ ਦੀ ਪ੍ਰਾਈਸ। ਠੀਕ ਹੈ, ਤੁਹਾਡੇ ਵਾਸਤੇ ਸੁਨਹਿਰੀ ਮੌਕਾ, ਤੁਸੀਂ ਇਹ ਵਾਲੇ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਕੱਲ ਫਿਰ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਵਾਂਗੇ ਜੀ।